ਦੇਖੋ ਜੀ, ਆਪਾਂ ਅੱਜ ਪਹੁੰਚ ਚੁੱਕੇ ਹਾਂ ਡੱਬਵਾਲੀ ਮੰਡੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਸ਼ਾਮ ਦਾ ਟਾਈਮ ਆ, ਸੁਬਾਹ ਆਪਣੇ ਤੋਂ ਆਇਆ ਨਹੀਂ ਗਿਆ, ਹੋਰ ਕੰਮ ਬਹੁਤ ਆ। ਅੱਜ ਤੁਹਾਨੂੰ ਪਸ਼ੂ ਦਿਖਾਉਂਦੇ ਹਾਂ। ਸੂਈਆਂ ਸੂਈਆਂ ਗਾਈਆਂ ਖੜੀਆਂ ਜੀ, ਇੱਧਰ ਦੇਖ ਲਓ ਤੁਸੀਂ, ਬਹੁਤ ਸੋਹਣੇ ਪਸ਼ੂ ਆ। ਆਹ ਦੇਖੋ, ਆਹ ਦੇਖੋ ਗਾਂ ਕਿੰਨੀ ਸੋਹਣੀ, ਥਣ ਥੁਣ ਦੇਖ, ਥਣ ਚੋਂ ਨਾ ਦੁੱਧ ਆ ਜਿਹੜਾ ਡਿੱਗੀ ਜਾਂਦਾ। ਪਸ਼ੂ ਬਹੁਤ ਸੋਹਣੇ ਆ ਜੀ ਡੱਬਵਾਲੀ ਮੰਡੀ ਦੇ ਉੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ ਵੀਡੀਓ ਵਧੀਆ ਲੱਗੀ ਤਾਂ। ਪਸ਼ੂ ਇੱਥੇ ਚੰਗੇ ਤੋਂ ਚੰਗੇ, ਵੱਧ ਤੋਂ ਵੱਧ ਦੁੱਧ ਵਾਲਾ ਮਿਲ ਜਾਂਦਾ, ਤੁਸੀਂ ਦੇਖ ਸਕਦੇ ਹੋ। ਪਸ਼ੂ ਜਿਹੜੇ ਡੱਬਵਾਲੀ ਮੰਡੀ ਤੇ ਆਏ ਹੋਏ ਆ। ਸ਼ਾਮ ਦਾ ਟਾਈਮ ਆ ਜੀ। ਦੇਖੋ ਜੀ, ਸਾਹੀਵਾਲ ਗਾਵਾਂ, ਅਮਰੀਕਨ, ਸਾਰੇ ਤਰ੍ਹਾਂ ਦੇ ਪਸ਼ੂ ਹੈਗੇ ਆ। ਇੱਧਰ ਦੇਖੋ ਪਸ਼ੂਆਂ ਦੇ ਹਾਰ ਸ਼ਿੰਗਾਰ ਵਾਸਤੇ ਧਲਿਆਰੇ ਧਲੂਰੇ ਸਾਰਾ ਕੁਝ ਇੱਥੋਂ ਮਿਲਦਾ, ਦੇਖ ਸਕਦੇ ਹੋ ਤੁਸੀਂ। ਹੁਣ ਤਾਂ ਸ਼ਾਮ ਦਾ ਟਾਈਮ ਹੋ ਗਿਆ ਜੀ, ਪਸ਼ੂ ਬਹੁਤ ਜ਼ਿਆਦਾ। ਬਾਕੀ ਹੁਣ ਸੀਜ਼ਨ ਦਾ ਹੋਣ ਕਰਕੇ ਤੇ ਕੁਛ ਨਾ ਕੁਛ ਫਰਕ ਵੀ, ਕਿਉਂਕਿ ਆਪਾਂ ਸੁਬਾਹ ਨਹੀਂ ਆਏ, ਨਹੀਂ ਤਾਂ ਤੁਹਾਨੂੰ ਉਦੋਂ ਦਿਖਾਉਂਦੇ। ਪਸ਼ੂ ਹਜੇ ਵੀ ਕਾਫੀ ਹੈ, ਜਿਵੇਂ ਸ਼ਾਮ ਦਾ ਟਾਈਮ ਹੈ ਨਾ, ਪਸ਼ੂ ਫੇਰ ਵੀ ਬਹੁਤ ਆ। ਦੇਖੋ ਜੀ, ਸੱਜਰ ਸੂਈਆਂ ਗਾਈਆਂ ਦੇਖੋ। ਕਹਿੰਦਾ ਕਰ ਚੈੱਕ, ਕਹਿੰਦਾ ਇਹਦਾ ਵੀ ਵੇਖ ਲੈ ਦੁੱਧ, ਕਹਿੰਦਾ ਵੱਟਾ ਸੱਟਾ ਨਾਲ, ਕਹਿੰਦਾ ਰੁਪਈਏ ਇਸ ਗਾਂ ਦੇ ਨਾਲ। ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਜੀ। ਪੇਜ ਨੂੰ ਕਰੋ ਫੋਲੋ, ਚੈਨਲ ਨੂੰ ਕਰੋ ਸਬਸਕ੍ਰਾਈਬ। ਧੰਨਵਾਦ।